ਹਰਪ੍ਰੀਤ ਕੌਰ। ਮੈਂ 2 ਸਾਲ ਹੋ ਗਏ ਆਪਣੇ ਪੇਕੇ ਘਰ ਰਹਿੰਦੀ ਹਾਂ, ਪਿੰਡ ਸਾਧੂ ਚੱਕ, ਗੁਰਦਾਸਪੁਰ। ਤੇ ਮੇਰੇ ਘਰ ਵਾਲੇ ਦੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ, ਬਲਕਿ ਹੋ ਗਏ 2 ਸਾਲ ਤੇ ਕੋਰਟ ਕੇਸ ਵੀ ਚੱਲਣ ਦੇ ਸਾਡੇ।
ਜੀ।
ਤੇ ਹੁਣ ਬੱਚਿਆਂ ਦੀ ਜਿਹੜੀ ਕਸਟਡੀ ਆ, ਉਹ ਮੇਰੇ ਕੋਲ ਆ। ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਔਲਖ, ਜਿਹੜਾ ਕਿ ਪਿੰਡ ਦਾ ਨਵਾਂ ਪਿੰਡ ਆ ਫਤਿਹਪੁਰ, ਜ਼ਿਲ੍ਹਾ ਤਰਨਤਾਰਨ, ਇਹਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ। ਤੇ ਮੇਰੇ ਦੋਨੋਂ ਬੱਚੇ ਖੋਹ ਕੇ ਲੈ ਗਿਆ ਮੇਰੇ ਕੋਲੋਂ। ਬੱਚੇ ਦਾ ਇੰਨਾ ਕੁ ਬੁਰਾ ਹਾਲ ਰੋ ਰੋ ਕੇ, ਅਟੈਕ ਕੀਤਾ, 15-20 ਜਣੇ ਸੀ ਨਾਲ ਇਹਦੇ। ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਇਹਦੇ ਨਾਲ ਗੁੰਡੇ ਆਏ, ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ। ਤੇ ਬੱਚੇ ਖੋਹ ਕੇ ਚਲੇ ਗਏ ਆ ਮੇਰੇ ਕੋਲ। ਮੇਰੇ ਬਸ ਪ੍ਰਸ਼ਾਸਨ ਅੱਗੇ ਆਹੀ ਅਪੀਲ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ। ਮਨਦੀਪ ਸਿੰਘ ਔਲਖ। ਹਾਂਜੀ, ਉਹੀ ਲੈ ਕੇ ਆਏ ਸੀ। ਬੰਦੇ 15-20 ਸੀਗੇ, ਇੱਕ ਤੋਂ ਵੱਧ ਹੀ ਹੋਣਗੇ। ਅਸੀਂ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ, ਉਹ ਆਪਣੀ ਕਾਰਵਾਈ ਕਰਨ ਦੇ ਆ। ਤੇ ਮੇਰੀ ਉਹਨਾਂ ਅੱਗੇ ਵੀ ਇਹੀ ਰਿਕੁਐਸਟ ਹੈ ਕਿ ਉਹ ਛੇਤੀ ਤੋਂ ਛੇਤੀ ਮੇਰੇ ਬੱਚੇ ਵਾਪਸ। ਹਾਂਜੀ, ਹਾਂਜੀ, ਸਾਰੇ ਜਣੇ ਆਏ ਸੀ। ਉਹ ਕਹਿ ਕੇ ਗਏ ਕਿ ਤੁਹਾਨੂੰ ਬੱਚੇ ਛੇਤੀ ਮਿਲਵਾ ਕੇ, ਮਤਲਬ ਕਿ ਤੁਹਾਨੂੰ ਅੱਜ ਹੀ, ਮਤਲਬ ਜਿੰਨੀ ਛੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣਾ। ਹਾਂਜੀ, ਹਾਂਜੀ, ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਸੀਗਾ, ਬਟ ਉਹਨਾਂ ਨੂੰ ਇਸ ਤਰ੍ਹਾਂ ਕਿ ਉਹਨੂੰ ਪੂਰਾ ਕਰ ਲਿਆ ਸੀ ਕਬਜ਼ੇ ਦੇ ਵਿੱਚ, ਕਿ ਇਸ ਤਰ੍ਹਾਂ ਹਥੌੜਾ ਮਾਰਨ ਵੀ ਲੱਗੇ ਸੀ ਉਹਦੇ, ਬਟ ਬਚਾਅ ਹੋ ਗਿਆ। ਮੈਂ ਬਸ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲਾਏ ਜਾਣ, ਬਸ ਵਾਪਸ ਕੀਤੇ ਜਾਣ ਮੇਰੇ ਬੱਚੇ। ਇੱਕ ਦੀ ਵੱਡੇ ਦੀ ਅੰਗਦਪਾਲ ਸਿੰਘ ਜਿਹੜਾ, ਉਹਦੀ ਆ 6.75 ਸਾਲ, ਤੇ ਜਿਹੜਾ ਛੋਟਾ ਹੈ ਫਤਿਹ ਸਿੰਘ ਔਲਖ, ਉਹਦੀ ਆ 2.75।
ਮੇਰਾ ਨਾਂ ਜੀ ਨਿਰਮਲ ਕੌਰ ਹੈ। ਮੈਂ ਪੰਜਾਬ ਪੁਲਿਸ ਚੋਂ ਕਾਂਸਟੇਬਲ ਰਿਟਾਇਰ ਹੋਈ ਹਾਂ ਤੇ ਮੇਰੀ ਬੇਟੀ ਦਾ ਨਾ 2 ਸਾਲ ਹੋ ਗਏ ਸਾਡੇ ਕੋਲ, ਮਤਲਬ ਬੱਚੇ ਲੈ ਕੇ। ਇਹਨੂੰ ਮਾਰਦਾ ਕੁੱਟਦਾ ਬਹੁਤ ਸੀ, ਇੰਨਾ ਕਿ ਉਹਨੇ ਕਿ ਮੁੱਕ ਜਾਏ, ਇਹਨੂੰ ਮੈਂ ਇੰਨਾ ਕੁ ਤੰਗ ਕਰਾਂ ਵੀ ਇਹ ਆਪ ਹੀ ਕੁਛ ਕਰ ਲਵੇ। ਚਲੋ ਜੀ, ਇਹਨੇ ਬੜਾ ਮਾਰਿਆ ਕੁੱਟਿਆ, ਕੰਧ ਨਾਲ ਸਿਰ ਮਾਰਿਆ ਇਹਦਾ, ਜੁੱਤੀ 'ਚ ਪਾਣੀ ਤੱਕ ਪੀ ਕੇ ਫੋਨ ਖੋਹ ਲਿਆ। ਇਹਦੀ ਸੱਸ ਸਹੁਰੇ ਨੇ ਨਾਲ ਹੋ ਕੇ ਵੀ ਜੁੱਤੀ 'ਚ ਪਾਣੀ ਪੀ ਲੈ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ। ਦਨਾਲੀ ਲਾਗੇ ਰੱਖ ਲੈਂਦਾ ਤੇ ਐਦਾਂ ਕੰਮ ਕਰਾਂਦਾ ਇਹਦੇ ਕੋਲ। ਆਹ ਕੰਮ ਕਰਦੇ, ਨਹੀਂ ਤੇ ਮੈਂ ਮਰ ਜਾਂ ਸਾਡੇ ਮੁੰਡੇ ਨੇ ਮਰ ਜਾਣਾ, ਜਾਂ ਇਹ ਤੇਰਾ ਤਾਂ ਕੁਛ ਨਹੀਂ ਜਾਣਾ। ਚਲੋ ਜੀ, ਜੁੱਤੀ 'ਚ ਪਾਣੀ ਵੀ ਪਿਆਇਆ ਇਹਨੂੰ, ਇਹ ਫੇਰ ਵੀ ਸਾਲ ਰਹੀ ਹੈ ਉੱਥੇ। ਬਾਅਦ 'ਚ ਫੇਰ ਇਹਨੇ ਇੱਕ ਦਿਨ ਸੁੱਤੀ ਪਈ ਦੇ ਧੌਣ ਦੇ ਉੱਤੇ ਪੈਰ ਧਰਿਆ। ਪਤਾ ਨਹੀਂ ਕੀ ਗੱਲ, ਬਿਨਾਂ ਬਾਹਰ ਚੰਗਾ ਭਲਾ, ਜਦੋਂ ਘਰ ਆਉਂਦਾ ਉਦੋਂ ਇਹਨੂੰ ਚੰਗੀ ਨਹੀਂ ਲੱਗਦੀ। ਇਹਦੇ ਬੱਚੇ ਖੋਹ ਲਏ, ਇਹਨੂੰ ਬੜਾ ਮਾਰਿਆ। ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਵੀ ਮੈਨੂੰ ਲੈ ਜਾ, ਨਹੀਂ ਤੇ ਮੈਂ ਕਿਤੇ ਪੈ ਕੇ ਮਰ ਚੱਲੀ ਆਂ ਜਾਂ ਮੈਂ ਫਾਹਾ ਲੈਣ ਲੱਗੀ ਆਂ। ਮੈਨੂੰ ਪਤਾ ਨਹੀਂ ਸੀ, ਬੇਟਾ ਕਿਤੇ ਕੁਦਰਤੀ ਉੱਧਰ ਗਿਆ ਸੀ ਤੇ ਇਹ ਲੈ ਆ। ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਏ ਆ। ਕਦੀ ਲੈ ਜਾਂਦਾ, ਕਦੀ ਦੇ ਜਾਂਦਾ। ਇਹ ਨਾ ਮੁੰਡੇ ਨੂੰ ਪੜ੍ਹਨ ਦਿੰਦਾ। ਉੱਥੇ ਫੇਰ ਨਾ ਬੇਟੀ ਨੂੰ ਲੈ ਆਂਦਾ ਸੀ। ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਹੈ। ਸਾਡੇ ਘਰ ਇਹਨੇ ਰੋਜ਼ ਗੱਡੀਆਂ ਭਰ ਭਰ ਲੈ ਆਉਣੇ, ਕਦੀ ਕੋਈ ਲੈ ਆਉਣੇ, ਕਦੀ ਕੋਈ। ਅੱਜ ਸਵੇਰੇ ਇਹ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇਟੀ ਵੀ ਸੁੱਤੀ, ਮੈਂ ਵੀ ਲਾਗੇ ਸੁੱਤੀ ਹਾਂ।
ਤੇ ਮੈਨੂੰ ਨਾ ਠਾਹ ਠਾਹ ਦੀ ਆਵਾਜ਼ ਆਈ। ਇਹਨਾਂ ਨੇ ਕੰਧਾਂ ਟੱਪੀਆਂ ਨੇ, ਕੰਧਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ, ਤੁਸੀਂ ਦੇਖ ਸਕਦੇ ਹੋ। ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ, ਹੈਂਡਲ ਤੋੜ ਕੇ ਹਥੌੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ। ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ। ਇਹਨਾਂ ਮੇਰੇ ਮੁੰਡੇ ਨੂੰ ਉੱਧਰੋਂ ਫੜ ਲਿਆ, ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ, ਕੌਣ ਆ ਗਿਆ। ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਰਾਣੀ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਰੱਖ ਲਿਆ, ਉਹਦੇ ਦੋਵੇਂ ਗੁੱਟ ਫੜ ਲਏ ਆ। ਕੋਈ ਮੇਰੇ ਕਰੀਬ ਕੋਈ 18-20 ਬੰਦੇ ਸੀਗੇ। ਕਿਉਂਕਿ ਕੋਈ 8-10 ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇੱਥੇ ਗੁੱਤੋਂ ਫੜਿਆ, ਅੰਦਰ ਕੀ ਕੀਤਾ ਇਹਨਾਂ ਨੇ, ਉਹਦੀਆਂ ਚੀਕਾਂ ਨਿਕਲ ਗਈਆਂ, ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ। ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ। ਦੋਵੇਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ। ਬੱਚੇ ਬਹੁਤ ਰੋਣ ਡੇ ਸੀਗੇ। ਵੱਡੇ ਬੇਟੇ ਨੇ ਉਹਦੇ ਨੌਂਦਰਾਂ ਵੀ ਮਾਰੀਆਂ, ਜਿਹਨੇ ਮੂੰਹ ਬੱਧੇ ਆ। ਔਰ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਹੈ ਵਿੱਚੋਂ। ਹਾਂਜੀ, ਬੱਚੇ ਸੁੱਤੇ ਪਏ ਸੀ, ਸਾਰੇ ਸੁੱਤੇ ਪਏ ਸੀ। ਹਾਂਜੀ, ਅਸੀਂ 112 ਤੇ ਫੋਨ ਕੀਤਾ, ਉਹ ਵੀ ਆਏ ਸੀ। ਬਾਅਦ ਚ ਆਪਣੇ SHO ਸਾਹਿਬ ਸਾਡੇ ਸਦਰ ਵਾਲੇ, ਉਹ ਵੀ ਆਏ ਨੇ। ਬਾਅਦ ਚ ਇੰਸਪੈਕਟਰ ਸਾਹਿਬ ਆਏ ਨੇ, ਫਿਰ ਮਤਲਬ ਕਾਫੀ ਟੀਮਾਂ ਆਈਆਂ ਪੁਲਿਸ ਦੇ, ਸਾਰਾ ਦੇਖ ਸੁਣ ਕੇ ਗਏ। ਸਾਡੇ ਜੀ ਬੱਚੇ, ਮੇਰੀ ਬੇਟੀ ਰੋ ਰੋ ਮਰ ਗਈ ਆ। ਉਹ ਤੇ ਸਵੇਰ ਦਾ ਉਹਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ ਉਹ। ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ।